ਜੇ ਸਿੱਖ ਭਾਈਚਾਰੇ ਦੀ ਗੱਲ ਕਰੀਏ ਤਾਂ ਅੱਜ ਭਾਬੀ ਕਮਲ ਕੌਰ, ਭਾਬੀ ਰਣਜੀਤ ਕੌਰ ਅਤੇ ਸੁਰਲੀਨ ਦੇ ਬਾਰੇ ਤਾਂ ਸਾਰਿਆਂ ਨੂੰ ਹੀ ਪਤਾ ਹੋਵੇਗਾ, ਪਰ ਸਿੱਖ ਇਤਿਹਾਸ ਦੇ ਵਿੱਚ ਹਿੰਮਤ, ਤਾਕਤ ਅਤੇ ਸ਼ਰਧਾ ਦੇ ਪ੍ਰਤੀਕ ਵਜੋਂ ਜਾਣੇ ਜਾਣ ਵਾਲੀ ਬੀਬੀ ਸ਼ਰਨ ਕੌਰ ਜੀ ਬਾਰੇ ਬਹੁਤ ਹੀ ਘੱਟ ਲੋਕਾਂ ਨੂੰ ਪਤਾ ਹੋਵੇਗਾ। ਬੀਬੀ ਸ਼ਰਨ ਕੌਰ ਜੀ ਸਾਡੀ ਕੌਮ ਦੇ ਵਿੱਚ ਉਹ ਸ਼ਖਸ ਸਨ ਜਿਨ੍ਹਾਂ ਮਾਤਾਵਾਂ ਅਤੇ ਭੈਣਾਂ ਨੂੰ ਸੂਰਮਿਆਂ ਦਾ ਦਰਜਾ ਦਿੱਤਾ ਜਾਂਦਾ ਹੈ। ਜਦੋਂ ਚਮਕੌਰ ਦੀ ਜੰਗ ਹੋਣ ਤੋਂ ਬਾਅਦ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋ ਜਾਂਦੀ ਹੈ, ਸੈਂਕੜਿਆਂ ਹੀ ਸਿੱਖਾਂ ਦੀ ਵੀ ਸ਼ਹੀਦੀ ਉਹਨਾਂ ਦੇ ਨਾਲ ਹੋ ਜਾਂਦੀ ਹੈ। ਉਸ ਦੌਰਾਨ ਵੱਡੇ ਸਾਹਿਬਜ਼ਾਦੇ ਅਤੇ ਗੁਰੂ ਦੇ ਸਿੰਘਾਂ ਦਾ ਆਖਰੀ ਸੰਸਕਾਰ ਕਰਨ ਦਾ ਕਾਰਜ ਬੀਬੀ ਸ਼ਰਨ ਕੌਰ ਜੀ ਵੱਲੋਂ ਨਿਭਾਇਆ ਗਿਆ ਸੀ, ਜਿਨ੍ਹਾਂ ਨੇ ਡਟ ਕੇ ਮੁਗਲਾਂ ਦਾ ਸਾਹਮਣਾ ਵੀ ਕੀਤਾ ਅਤੇ ਮੁਗਲਾਂ ਤੋਂ ਬਿਨਾਂ ਡਰੇ ਇਹ ਸਾਰੇ ਸੰਸਕਾਰ ਕੀਤੇ। ਜਦੋਂ ਮੁਗਲ ਸਿਪਾਹੀਆਂ ਨੇ ਉਸ ਨੂੰ ਲੱਭਿਆ ਤਾਂ ਉਹਨਾਂ ਨੇ ਉਸ ਨੂੰ ਚਿਤਾ ਵਿੱਚ ਹੀ ਸੁੱਟ ਦਿੱਤਾ, ਜੋ ਕਿ ਇੱਕ ਬਲਦੀ ਚਿਤਾ ਸੀ, ਜਿਸ ਨਾਲ ਉਹਨਾਂ ਦੀ ਝੁਲਸ ਕੇ ਸ਼ਹਾਦਤ ਹੋ ਗਈ। ਇਸ ਲਈ ਬੀਬੀ ਸ਼ਰਨ ਕੌਰ ਵੀ ਸਾਡੇ ਕੌਮ ਦੇ ਬਹੁਤ ਹੀ ਵੱਡੇ ਸ਼ਹੀਦਾਂ ਦੇ ਵਿੱਚੋਂ ਇੱਕ ਸਨ। ਵੀਡੀਓ 'ਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਇਹ ਵੀਡੀਓ ਆਪਣੇ ਸਿੱਖ ਭਰਾਵਾਂ ਅਤੇ ਭੈਣਾਂ ਤੱਕ ਜ਼ਰੂਰ ਪਹੁੰਚਾਉਣਾ, ਕਿਉਂਕਿ ਇਹ ਸਿੱਖ ਇਨਫੋ ਹਰ ਇੱਕ ਨੂੰ ਪਤਾ ਹੋਣੀ ਬਹੁਤ ਜ਼ਰੂਰੀ ਹੈ, ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।